ਇਹ ਤਰਾਸਦੀ ਪੰਜਾਬ ਦੀ ਧਰਤੀ ਦੇ ਉੱਤੇ ਵਾਪਰ ਰਹੀ ਹੈ। ਇਸ ਕਰਕੇ ਹੁਣ ਤੱਕ ਕੇਂਦਰੀ ਸਰਕਾਰ ਨੇ ਕਿਸੇ ਤਰੀਕੇ ਦਾ ਕੋਈ ਵੀ ਕੰਨ ਨਹੀਂ ਧਰਿਆ ਇਸ ਗੱਲ ਦੇ ਉੱਤੇ। ਪੰਜਾਬ ਦੇ ਵਿੱਚ ਜਿੰਨਾ ਇਹ ਨੁਕਸਾਨ ਹੋ ਰਿਹਾ, ਜਿੰਨਾ ਉਜਾੜਾ, ਜਿੰਨਾ ਖਰਾਬਾ ਪੰਜਾਬ ਦਾ ਹੋ ਰਿਹਾ ਹੈ, ਅੱਜ ਤੱਕ ਕਿਸੇ ਕੇਂਦਰੀ ਮੰਤਰੀ ਦੇ ਮੂੰਹ ਤੋਂ ਅਸੀਂ ਇੱਕ ਅਫਸੋਸ ਭਰਿਆ ਸ਼ਬਦ ਤੱਕ ਨਹੀਂ ਸੁਣਿਆ। ਪਰਤ ਕੇ ਵੇਖ ਲਓ ਰਾਸ਼ਟਰੀ ਅਖਬਾਰਾਂ ਦੇ ਪੰਨੇ ਤੁਸੀਂ, ਜਿਹੜੇ ਦਿੱਲੀ ਤੋਂ ਛਪਦੇ ਹੋਣਗੇ ਜਾਂ ਜਿਹੜੇ ਮੁੰਬਈ ਤੋਂ ਛਪਦੇ ਆ, ਕੀ ਤੁਸੀਂ ਉਸ ਦੇ ਵਿੱਚ ਪੰਜਾਬ ਦੇ ਨੁਕਸਾਨ ਦੀ, ਪੰਜਾਬ ਦੇ ਹੜ੍ਹਾਂ ਦੀ, ਪੰਜਾਬ ਦੀ ਬਰਬਾਦੀ ਦੀ ਕੋਈ ਖਬਰ ਪੜ੍ਹ ਰਹੇ ਹੋ? ਬਿਲਕੁਲ ਨਹੀਂ। ਜਿਨ੍ਹਾਂ ਦੇ ਹਿੱਸੇ ਦੇ ਵਿੱਚ ਇਹ ਉਜਾੜਾ ਲਿਖਿਆ, ਕੀ ਕਦੇ ਉਹਨਾਂ ਦੀ ਖਬਰ ਤੁਸੀਂ ਰਾਸ਼ਟਰੀ ਮੀਡੀਆ ਦੇ ਵਿੱਚ ਪੜ੍ਹੀ ਹੈ? 500 ਤੋਂ ਵੱਧ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਪਾਣੀ ਫਿਰ ਗਿਆ, ਉਹ ਘਰ ਰਹਿਣ ਯੋਗ ਨਹੀਂ ਰਹੇ ਕਿਉਂਕਿ ਨੀਹਾਂ ਦੇ ਵਿੱਚ ਪਾਣੀ ਪੈ ਗਿਆ, ਨੀਹਾਂ ਹੁਣ ਮਜ਼ਬੂਤ ਨਹੀਂ ਰਹਿਣਗੀਆਂ। ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਜਾਂ ਉੱਤਰਾਖੰਡ ਦੇ ਵਿੱਚ ਹੋਣ ਵਾਲਾ ਕੁਦਰਤੀ ਨੁਕਸਾਨ ਜਿਹੜਾ ਹੈ, ਚਾਹੇ ਉਹ ਬੱਦਲ ਫਟਣ ਜਾਂ ਢਿੱਗਾਂ ਡਿੱਗਣ ਕਾਰਨ ਹੋਵੇ ਜਾਂ ਮਲਬੇ ਦਾ ਰੁੜ ਕੇ ਜਾਂ ਖਿਸਕ ਕੇ ਆ ਕੇ ਨੁਕਸਾਨ ਕਰ ਦੇਣਾ ਹੋਵੇ, ਉਹ ਖਬਰਾਂ ਜ਼ਰੂਰ ਛਪਦੀਆਂ ਨੇ, ਪਰੰਤੂ ਪੰਜਾਬ ਦੀ ਤਰਾਸਦੀ ਬਿਲਕੁਲ ਨਹੀਂ ਛਪਦੀ। ਇਸੇ ਕਰਕੇ ਕੇਂਦਰੀ ਮੰਤਰੀ ਵੀ ਜਾਂ ਕੇਂਦਰ ਦੀ ਸਰਕਾਰ ਵੀ ਇਸ ਨੂੰ ਉਸ ਤਰੀਕੇ ਨਾਲ ਸੀਰੀਅਸ ਨਹੀਂ ਲੈ ਰਹੀ ਹੈ। ਕੱਲ੍ਹ ਰਾਤ ਘੱਗਰ ਵੀ ਆਪਣੇ ਉਫਾਨ ਤੇ ਆ ਗਿਆ। ਘੱਗਰ ਦੇ ਵਿੱਚ ਵੀ ਪਾਣੀ ਇਸ ਪੱਧਰ ਦਾ ਫੈਲਿਆ ਹੋਇਆ ਕਿ ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਸੰਗਰੂਰ, ਉਸ ਤੋਂ ਅੱਗੇ ਮਾਨਸਾ ਦਾ ਇਲਾਕਾ ਜਿਹੜਾ ਹੈ ਉਹ ਵੀ ਖਤਰੇ ਦੇ ਵਿੱਚ ਆ ਗਿਆ, ਜਿੱਥੋਂ ਜਿੱਥੋਂ ਘੱਗਰ ਨਿਕਲ ਕੇ ਜਾਂਦਾ। ਇੱਧਰੋਂ ਜੇਕਰ ਪਟਿਆਲਾ ਵੀ ਵਿੱਚ ਡੁੱਬ ਜਾਂਦਾ ਹੈ, ਸੰਗਰੂਰ, ਮਾਨਸਾ ਦਾ ਇਲਾਕਾ ਵਿੱਚ ਡੁੱਬਦਾ ਹੈ, ਖਨੌਰੀ ਵਾਲਾ ਇਲਾਕਾ ਜੇਕਰ ਡੁੱਬਦਾ ਹੈ, ਤਾਂ ਫਿਰ ਇੱਧਰੋਂ ਮਾਲਵੇ ਦੇ ਆਲੇ ਦੁਆਲੇ ਵੀ ਪਾਣੀ ਦਾ ਗੇੜ ਪੈ ਜਾਣਾ, ਤਾਂ ਨੁਕਸਾਨ ਜਿਹੜਾ ਹੈ ਉਹ ਹੋਰ ਜ਼ਿਆਦਾ। ਸੋ ਪੰਜਾਬ ਇਸ ਵਕਤ ਇਹ ਚਾਹੁੰਦਾ ਹੈ ਕਿ ਤੁਰੰਤ ਪ੍ਰਭਾਵ ਦੇ ਨਾਲ ਪੰਜਾਬ ਸਰਕਾਰ ਇੱਕ ਅੰਕੜਾ ਜਾਰੀ ਕਰੇ ਪ੍ਰੈਸ ਕਾਨਫਰੰਸ ਦੇ ਰਾਹੀਂ, ਜਿਹੜੀ ਪ੍ਰੈਸ ਕਾਨਫਰੰਸ ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਨੂੰ ਮੁਖਾਤਬ ਹੋਵੇ ਅਤੇ ਇਹ ਮੰਗ ਰੱਖਣੀ ਚਾਹੀਦੀ ਹੈ ਕਿ ਸਾਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਰਾਹਤ ਫੰਡ ਹੁੰਦਾ ਹੈ, ਰਿਲੀਫ ਫੰਡ ਹੁੰਦਾ ਹੈ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਜਾਂ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਜਿਹੜਾ ਹੁੰਦਾ ਹੈ, ਉਹ ਤੁਰੰਤ ਪ੍ਰਭਾਵ ਨਾਲ ਜਾਰੀ ਕੀਤਾ ਜਾ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਲਗਾਤਾਰ ਚਰਚਾ ਪੰਜਾਬ ਦੇ ਹੜ੍ਹਾਂ ਦੀ ਚੱਲ ਰਹੀ ਹੈ। ਲਗਾਤਾਰ ਚਰਚਾ ਉਹ ਚੱਲ ਰਹੀ ਹੈ ਕਿ ਕਿਉਂ ਨਹੀਂ ਪਹਿਲਾਂ ਤੋਂ ਅਗਾਊਂ ਪ੍ਰਬੰਧ ਸਰਕਾਰਾਂ ਦੁਆਰਾ, ਪ੍ਰਸ਼ਾਸਨ ਦੁਆਰਾ ਕੀਤੇ ਜਾਂਦੇ, ਤਾਂ ਜੋ ਇਹ ਸਥਿਤੀਆਂ ਜਿਨ੍ਹਾਂ ਦਾ ਆਭਾਸ, ਜਿਨ੍ਹਾਂ ਦਾ ਪਤਾ ਸਾਨੂੰ ਪਹਿਲਾਂ ਤੋਂ ਹੁੰਦਾ ਕਿ ਹਰ ਸਾਲ ਬਰਸਾਤਾਂ ਹੋਣੀਆਂ ਨੇ, ਹਰ ਸਾਲ ਹੜ੍ਹ ਆਉਣੇ ਨੇ ਤੇ ਹਰ ਸਾਲ ਇਸੇ ਤਰੀਕੇ ਦੀ ਤਬਾਹੀ ਜਿਹੜੀ ਅਸੀਂ ਪਿਛਲੇ ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਇਹ ਤਬਾਹੀਆਂ ਹੋਣਗੀਆਂ, ਤਾਂ ਫਿਰ ਵੀ ਇੱਕ ਸਵਾਲੀਆ ਨਿਸ਼ਾਨ ਵੱਡੇ ਰੂਪ ਦੇ ਵਿੱਚ ਕੀ ਚਾਹੁੰਦਾ ਹੈ ਪੰਜਾਬ ਲਗਾਉਂਦਾ ਹੈ। ਉਹ ਸਵਾਲੀਆ ਨਿਸ਼ਾਨ ਇਹ ਲਗਾਉਂਦਾ, ਜਦੋਂ ਸਾਨੂੰ ਪਤਾ ਹੈ ਕਿ ਇਹਨਾਂ ਰੁੱਤਾਂ ਦੇ ਵਿੱਚ ਮਾਨਸੂਨ ਆਉਣੀਆਂ ਹੁੰਦੀਆਂ ਨੇ, ਇਹਨਾਂ ਰੁੱਤਾਂ ਦੇ ਵਿੱਚ ਹੀ ਕਦੇ ਮੀਂਹ ਬਹੁਤ ਜ਼ਿਆਦਾ ਪੈ ਜਾਂਦਾ ਤੇ ਕਦੇ ਕਦੇ ਘੱਟ ਪੈਂਦਾ ਹੈ, ਵੱਖ-ਵੱਖ ਖੇਤਰਾਂ, ਸੂਬਿਆਂ, ਪੌਣਾਂ ਦੇ ਹਿਸਾਬ ਦੇ ਨਾਲ, ਜਲਵਾਯੂ ਦੇ ਹਿਸਾਬ ਦੇ ਨਾਲ। ਇਸ ਵਾਰ ਜਿਸ ਤਰੀਕੇ ਨਾਲ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਭਾਰੀ ਬਰਸਾਤ ਹੋਈ, ਖਾਸ ਤੌਰ ਤੇ ਉੱਤੇ ਜਦੋਂ ਅਸੀਂ ਪੰਜਾਬ ਦੇ ਨਜ਼ਰੀਏ ਤੋਂ ਦੇਖਦੇ ਹਾਂ ਤਾਂ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਸਿੱਧੇ ਤੌਰ ਦੇ ਉੱਤੇ ਜੇਕਰ ਉੱਥੇ ਕਿਸੇ ਤਰੀਕੇ ਦੀ ਕੋਈ ਕੁਦਰਤੀ ਆਫਤ ਵਾਪਰਦੀ ਹੈ, ਹੜ੍ਹਾਂ ਵਰਗੀ, ਬੱਦਲ ਫਟਣ ਵਰਗੀ, ਬਰਸਾਤਾਂ ਵਰਗੀ, ਢਿੱਗਾਂ ਡਿੱਗਣ ਵਰਗੀ ਜਾਂ ਉੱਪਰ ਤੋਂ ਥੱਲੇ ਤੱਕ ਪਾਣੀ ਦੇ ਵਹਾਅ ਦੇ ਜ਼ਿਆਦਾ ਹੋਣ ਵਰਗੀ, ਤਾਂ ਉਸ ਦਾ ਸਿੱਧਾ ਅਸਰ ਪੰਜਾਬ ਦੇ ਉੱਤੇ ਹੋ ਰਿਹਾ ਹੁੰਦਾ। ਪੰਜਾਬ ਦੇ 8 ਜ਼ਿਲ੍ਹੇ ਇਸ ਵਕਤ ਬਹੁਤ ਬੁਰੇ ਤਰੀਕੇ ਨਾਲ ਹੜ੍ਹਾਂ ਦੀ ਮਾਰ ਦੇ ਥੱਲੇ ਆਏ ਹੋਏ ਨੇ। ਔਰ ਇਹ ਵੀ ਇੱਕ ਸ਼ੁਕਰ ਹੈ ਕਿ ਜਿਸ ਤਰੀਕੇ ਦੀ ਪੇਸ਼ਨਗੋਈ ਪਹਿਲਾਂ ਤੋਂ ਮੌਸਮ ਵਿਭਾਗ ਨੇ ਕੀਤੀ ਸੀ ਕਿ ਲਗਾਤਾਰ 27, 28, 29, 30, 1 ਸਤੰਬਰ ਜਾਂ 2 ਤੱਕ ਲਗਾਤਾਰ ਬਾਰਿਸ਼ਾਂ ਹੋਣਗੀਆਂ, ਤਾਂ ਸ਼ੁਕਰ ਹੈ ਕਿ ਪਿਛਲੇ 2 ਦਿਨ ਤੋਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਹੈ ਬਰਸਾਤ ਨਹੀਂ ਹੋਈ, ਜਿਸ ਕਰਕੇ ਥੋੜ੍ਹੀ ਜਿਹੀ ਜਿਹੜੀ ਰਾਹਤ ਹੈ ਕਿ ਇੱਥੇ ਬਰਸਣ ਵਾਲਾ ਪਾਣੀ ਜਦੋਂ ਇਹਨਾਂ ਦਰਿਆਵਾਂ, ਨਦੀਆਂ ਦੇ ਵਿੱਚ ਜਾਂ ਨਾਲਿਆਂ ਦੇ ਵਿੱਚ ਮਿਲਦਾ ਹੈ ਤਾਂ ਉਹ ਵੀ ਅਸਰਦਾਇਕ ਹੋ ਕੇ ਨੁਕਸਾਨ ਪਹੁੰਚਾ ਰਿਹਾ ਹੁੰਦਾ ਹੈ ਪੰਜਾਬ ਦੇ ਖੇਤਰਾਂ ਨੂੰ। ਸੋ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਇਸ ਵਕਤ ਮਸਲਾ ਇਹ ਹੈ ਕਿ ਜੇਕਰ ਇਹੋ ਕੁਦਰਤੀ ਤਰਾਸਦੀ ਕਿਸੇ ਵੀ ਰੂਪ ਦੇ ਵਿੱਚ, ਚਾਹੇ ਸੋਕੇ ਦੇ ਰੂਪ ਦੇ ਵਿੱਚ ਜਾਂ ਹੜ੍ਹਾਂ ਦੇ ਰੂਪ ਦੇ ਵਿੱਚ ਜਾਂ ਫਸਲਾਂ ਦੇ ਉੱਤੇ ਕਿਸੇ ਕਿਸਮ ਦੀ ਮਹਾਮਾਰੀ ਦੇ ਰੂਪ ਦੇ ਵਿੱਚ ਜਾਂ ਕਿਸੇ ਹੋਰ ਮਨੁੱਖੀ ਅਣਗਹਿਲੀ ਕਰਕੇ ਕਿਸੇ ਹੋਰ ਸੂਬੇ ਦੇ ਵਿੱਚ ਇੱਦਾਂ ਦੀ ਘਟਨਾ ਵਾਪਰ ਜਾਂਦੀ, ਕੋਈ ਇੱਦਾਂ ਦੇ ਨੁਕਸਾਨ ਹੋ ਜਾਂਦੇ ਵੱਡੇ ਪੱਧਰ ਦੇ ਉੱਤੇ, ਜਿੱਥੇ ਜਾਂ ਜਿਹੜੇ ਸੂਬੇ ਦੇ ਵਿੱਚ ਚੋਣਾਂ ਹੁੰਦੀਆਂ, ਉਦਾਹਰਨ ਦੇ ਤੌਰ ਦੇ ਉੱਤੇ ਆਪਾਂ ਬਿਹਾਰ ਹੀ ਲੈ ਲੈਂਦੇ ਹਾਂ। ਇਸ ਵਕਤ ਭਾਰਤੀ ਜਨਤਾ ਪਾਰਟੀ ਸਮੇਤ ਇੰਡੀਆ ਅਲਾਇੰਸ, ਕਾਂਗਰਸ, ਸਾਰਿਆਂ ਦਾ ਜ਼ੋਰ ਜਿਹੜਾ ਹੈ ਉਹ ਬਿਹਾਰ ਦੇ ਉੱਤੇ ਲੱਗਿਆ ਹੋਇਆ, ਕਿਉਂਕਿ ਬਿਹਾਰ ਦੀਆਂ ਚੋਣਾਂ ਬਿਲਕੁਲ ਸਿਰ ਦੇ ਉੱਤੇ ਖੜ੍ਹੀਆਂ ਨੇ। ਤੁਸੀਂ ਮੰਨ ਕੇ ਦੇਖੋ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਕਿ ਜੇ ਇਹੀ ਆਫਤ ਉਸ ਸੂਬੇ ਦੇ ਵਿੱਚ ਆਈ ਹੁੰਦੀ ਜਿੱਥੇ ਚੋਣਾਂ ਹੋਣੀਆਂ ਹੁੰਦੀਆਂ ਜਾਂ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੁੰਦੀ, ਤਾਂ ਕੀ ਹੁਣ ਤੱਕ ਇਸ ਆਪਦਾ ਨੂੰ, ਜਿਸ ਆਪਦਾ ਨੇ ਪੰਜਾਬ ਦੀ 3.5 ਲੱਖ ਤੋਂ 4 ਲੱਖ ਏਕੜ ਫਸਲ ਬਰਬਾਦ ਕਰਕੇ ਰੱਖ ਦਿੱਤੀ, 500 ਤੋਂ ਵਧੇਰੇ ਪਿੰਡ ਇਸ ਵਕਤ ਪਾਣੀ ਦੀ ਜ਼ਦ ਦੇ ਵਿੱਚ ਆਏ ਹੋਏ ਨੇ, ਜਿਹੜੇ ਘਰਾਂ ਦੇ ਵਿੱਚ ਕੋਈ ਨਹੀਂ ਰਹਿ ਰਿਹਾ। ਅੱਜ ਤੱਕ ਇਹ ਅਨੁਮਾਨ ਸਹੀ ਤਰੀਕੇ ਨਾਲ ਨਹੀਂ ਲਗਾਇਆ ਜਾ ਸਕਿਆ ਕਿ ਕਿੰਨੇ ਮਨੁੱਖ, ਕਿੰਨੇ ਪਸ਼ੂਆਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਚਲੀਆਂ ਗਈਆਂ। ਹਾਲਾਂਕਿ ਮਨੁੱਖੀ ਜਾਨਾਂ ਦਾ ਜਿਹੜਾ ਅੰਕੜਾ ਹੈ ਉਹ ਪਰਮਾਤਮਾ ਦੇ ਸ਼ੁਕਰ ਦੇ ਨਾਲ, ਵਾਹਿਗੁਰੂ ਦੇ ਸ਼ੁਕਰ ਦੇ ਨਾਲ, ਤੁਹਾਡੀਆਂ ਅਰਦਾਸਾਂ ਦੇ ਨਾਲ ਉਹ ਬਹੁਤ ਘੱਟ ਹੈ, ਪਰ ਫਿਰ ਵੀ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਗਏ ਨੇ, ਸਾਡੀ ਸੰਵੇਦਨਾ ਉਹਨਾਂ ਦੇ ਨਾਲ ਹੈ। ਜਿਹੜੇ ਬੇਜ਼ਬਾਨ ਪਸ਼ੂ ਕਿੱਲਿਆਂ 'ਤੇ ਬੰਨ੍ਹੇ ਰਹਿ ਗਏ ਜਾਂ ਹੜ੍ਹਾਂ ਦੇ ਵਿੱਚ ਜਾਂ ਪਾਣੀਆਂ ਦੇ ਵਿੱਚ ਵਹਿ ਗਏ। ਕੱਲ੍ਹ ਹੀ ਇੱਕ ਤਸਵੀਰ ਦਾ ਪਾਸਾ ਵੇਖ ਰਹੇ ਸੀ ਕਿ ਇੱਕ ਘਰ ਦੇ ਵਿੱਚ ਇੱਧਰ ਤਰਨ ਤਾਰਨ ਵਾਲੇ ਇਲਾਕੇ ਦੇ ਵਿੱਚ 12 ਪਸ਼ੂ ਰੱਖੇ ਹੋਏ ਸੀ, ਉਹਨਾਂ ਦੇ ਸਿਰਫ 2 ਜਾਂ 3 ਪਸ਼ੂ ਇਸ ਵਕਤ ਜਿਉਂਦੇ ਬਚੇ ਨੇ, ਬਾਕੀ ਸਾਰੇ ਜਾਂ ਤਾਂ ਹੜ੍ਹ ਗਏ ਜਾਂ ਖੜ੍ਹੇ ਖੜ੍ਹੇ ਪਾਣੀ ਦੇ ਵਿੱਚ ਡੁੱਬ ਕੇ ਮਰ ਗਏ। ਹੁਣ ਉਹਨਾਂ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਚੱਲੇਗਾ ਜਿਨ੍ਹਾਂ ਦਾ ਐਡਾ ਵੱਡਾ ਪਸ਼ੂ ਧਨ ਜ਼ਾਇਆ ਹੋ ਗਿਆ। ਮੈਂ ਗੱਲ ਕਰ ਰਿਹਾ ਸੀ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਕਿ ਜੇਕਰ ਇਹੀ ਤਰਾਸਦੀ, ਰੱਬ ਨਾ ਕਰੇ ਕਿ ਜਿੱਥੇ ਚੋਣਾਂ ਪੈਣੀਆਂ ਹੁੰਦੀਆਂ ਜਾਂ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੇ ਸੂਬਿਆਂ ਦੇ ਵਿੱਚ, ਜੇ ਕਿਤੇ ਉੱਥੇ ਵਾਪਰ ਗਈ ਹੁੰਦੀ ਤਾਂ ਕੀ ਹੁਣ ਤੱਕ ਇਸ ਸਾਰੀ ਪ੍ਰਕਿਰਿਆ ਨੂੰ, ਇਸ ਕੁਦਰਤੀ ਕਹਿਰ, ਇਸ ਨੁਕਸਾਨ ਨੂੰ ਨੈਸ਼ਨਲ ਡਿਜ਼ਾਸਟਰ ਜਾਂ ਰਾਸ਼ਟਰੀ ਆਪਦਾ ਘੋਸ਼ਿਤ ਕਰਨ ਤੋਂ ਬਾਅਦ ਜਾਂ ਘੋਸ਼ਿਤ ਕਰ ਦਿੱਤਾ ਜਾਂਦਾ? ਜੇਕਰ ਇਹੀ ਘਟਨਾ ਕਿਸੇ ਹੋਰ ਸੂਬੇ ਦੇ ਵਿੱਚ ਵਾਪਰੀ ਹੁੰਦੀ ਜਿਹੜੀ ਮੈਂ ਗੱਲ ਕਰ ਰਿਹਾ, ਹੁਣ ਤੱਕ ਇਸ ਨੂੰ ਰਾਸ਼ਟਰੀ ਆਪਦਾ ਜਾਂ ਨੈਸ਼ਨਲ ਡਿਜ਼ਾਸਟਰ ਜਿਹੜਾ ਹੈ ਉਹ ਕਹਿ ਦਿੱਤਾ ਜਾਂਦਾ ਤੇ ਮੋਟੇ ਜਿਹੜੇ ਫੰਡ ਨੇ ਉਹ ਫੰਡ ਵੀ ਰਾਹਤ ਸਮੱਗਰੀ ਦੇ ਰੂਪ ਦੇ ਵਿੱਚ ਜਾਂ ਰਾਹਤ ਕੋਸ਼ ਦੇ ਰੂਪ ਦੇ ਵਿੱਚ ਜਾਂ ਰਾਹਤ ਫੰਡ ਦੇ ਰੂਪ ਦੇ ਵਿੱਚ ਹੁਣ ਤੱਕ ਉਹ ਜਾਰੀ ਹੋ ਗਏ ਹੁੰਦੇ। ਪਰੰਤੂ ਕਿਉਂਕਿ ਤਰਾਸਦੀ ਪੰਜਾਬ ਦੇ ਵਿੱਚ ਵਾਪਰ ਰਹੀ ਹੈ, ਪਰੰਤੂ ਕਿਉਂਕਿ ਤਰਾਸਦੀ ਉਸ ਧਰਤੀ ਦੇ ਨਾਲ ਤੇ ਉਸ ਧਰਤੀ, ਉਸ ਖਿੱਤੇ ਦੇ ਉਹਨਾਂ ਲੋਕਾਂ ਨਾਲ ਵਾਪਰ ਰਹੀ ਹੈ ਜਿਹੜੇ ਲੋਕ ਅੜਨ ਲਈ ਜਾਣੇ ਜਾਂਦੇ ਨੇ, ਜਿਹੜੇ ਲੋਕ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿੰਦੇ ਨੇ, ਜਿਹੜੇ ਲੋਕ ਮੁਰਦਾਰ ਨੂੰ ਮੁਰਦਾਰ ਤੇ ਹੱਕ ਨੂੰ ਹੱਕ ਕਹਿੰਦੇ ਨੇ, ਇਹ ਤਰਾਸਦੀ ਪੰਜਾਬ ਦੀ ਧਰਤੀ ਦੇ ਉੱਤੇ ਵਾਪਰ ਰਹੀ ਹੈ। ਇਸ ਕਰਕੇ ਹੁਣ ਤੱਕ ਕੇਂਦਰੀ ਸਰਕਾਰ ਨੇ ਕਿਸੇ ਤਰੀਕੇ ਦਾ ਕੋਈ ਵੀ ਕੰਨ ਨਹੀਂ ਧਰਿਆ ਇਸ ਗੱਲ ਦੇ ਉੱਤੇ। ਜ਼ਾਹਰਾ ਤੌਰ ਦੇ ਉੱਤੇ ਕੇਂਦਰੀ ਮੰਤਰੀਆਂ ਦੇ ਬਿਆਨ ਰਾਜਨੀਤਿਕ ਤੌਰ ਦੇ ਉੱਤੇ ਤਾਂ ਆ ਰਹੇ ਨੇ ਕਈ ਸਾਰੀਆਂ ਸਮੱਸਿਆਵਾਂ ਔਰ ਦਿੱਕਤਾਂ ਨੂੰ ਲੈ ਕੇ ਜਾਂ ਰਾਜਨੀਤੀਕਰਨ ਨੂੰ ਲੈ ਕੇ, ਪਰੰਤੂ ਪੰਜਾਬ ਦੇ ਵਿੱਚ ਜਿੰਨਾ ਇਹ ਨੁਕਸਾਨ ਹੋ ਰਿਹਾ, ਜਿੰਨਾ ਉਜਾੜਾ, ਜਿੰਨਾ ਖਰਾਬਾ ਪੰਜਾਬ ਦਾ ਹੋ ਰਿਹਾ ਹੈ, ਅੱਜ ਤੱਕ ਕਿਸੇ ਕੇਂਦਰੀ ਮੰਤਰੀ ਦੇ ਮੂੰਹ ਤੋਂ ਅਸੀਂ ਇੱਕ ਅਫਸੋਸ ਭਰਿਆ ਸ਼ਬਦ ਤੱਕ ਨਹੀਂ ਸੁਣਿਆ। ਰਾਸ਼ਟਰੀ ਆਪਦਾ ਜਾਂ ਨੈਸ਼ਨਲ ਡਿਜ਼ਾਸਟਰ ਘੋਸ਼ਿਤ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਦੂਸਰੀ ਗੱਲ ਇਹ ਕਿ ਕੀ ਪੰਜਾਬ ਸਰਕਾਰ ਨੇ ਕੋਈ ਇਸ ਤਰੀਕੇ ਦਾ ਉਪਰਾਲਾ ਕੀਤਾ, ਪੰਜਾਬ ਸਰਕਾਰ ਨੇ ਕੋਈ ਇੱਦਾਂ ਦਾ ਊਦਮ ਕੀਤਾ ਕਿ ਕੋਈ ਅਹਿਮ ਪ੍ਰੈਸ ਵਾਰਤਾ ਸੱਦੀ ਜਾਵੇ, ਕੋਈ ਇੱਦਾਂ ਦੀ ਪ੍ਰੈਸ ਕਾਨਫਰੰਸ ਸੱਦੀ ਜਾਵੇ ਜਿਸ ਦੇ ਵਿੱਚ ਸਾਰਾ National media ਇਨਵਾਈਟ ਕੀਤਾ ਜਾਵੇ? ਹਾਲਾਂਕਿ ਰਾਸ਼ਟਰੀ ਮੀਡੀਆ ਜਿਹੜਾ ਹੈ ਉਹ ਸਾਰਾ ਪੰਜਾਬ ਦੇ ਵਿੱਚ ਵੀ ਬੈਠਾ, ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਉਹਨਾਂ ਦੇ ਦਫ਼ਤਰ ਬਣੇ ਹੋਏ ਨੇ, ਉਹਨਾਂ ਦੇ ਸਪੈਸ਼ਲ ਕੋਰਸਪੋਂਡੈਂਟ ਨੇ ਜਿਹੜੇ ਉਹ ਹਰ ਜਗ੍ਹਾ 'ਤੇ ਬੈਠੇ ਹੋਏ ਨੇ, ਖਾਸ ਤੌਰ ਦੇ ਉੱਤੇ ਰਾਜਧਾਨੀ ਚੰਡੀਗੜ੍ਹ ਦੇ ਵਿੱਚ। ਤੁਸੀਂ ਵੇਖੋ ਕਿ ਰਾਸ਼ਟਰੀ ਅਖਬਾਰਾਂ ਦੇ ਵਿੱਚ ਪਰਤ ਕੇ ਵੇਖ ਲਓ ਰਾਸ਼ਟਰੀ ਅਖਬਾਰਾਂ ਦੇ ਪੰਨੇ ਤੁਸੀਂ, ਜਿਹੜੇ ਦਿੱਲੀ ਤੋਂ ਛਪਦੇ ਹੋਣਗੇ ਜਾਂ ਜਿਹੜੇ ਮੁੰਬਈ ਤੋਂ ਛਪਦੇ ਆ, ਕੀ ਤੁਸੀਂ ਉਸ ਦੇ ਵਿੱਚ ਪੰਜਾਬ ਦੇ ਨੁਕਸਾਨ ਦੀ, ਪੰਜਾਬ ਦੇ ਹੜ੍ਹਾਂ ਦੀ, ਪੰਜਾਬ ਦੀ ਬਰਬਾਦੀ ਦੀ ਕੋਈ ਖਬਰ ਪੜ੍ਹ ਰਹੇ ਹੋ? ਬਿਲਕੁਲ ਨਹੀਂ। ਜੇਕਰ ਪੰਜਾਬ ਸਰਕਾਰ ਨੇ ਇਹ ਉਪਰਾਲਾ ਕੀਤਾ ਹੁੰਦਾ ਕਿ ਇੱਦਾਂ ਦੀ ਕੋਈ ਪ੍ਰੈਸ ਕਾਨਫਰੰਸ, ਪ੍ਰੈਸ ਵਾਰਤਾ ਸੱਦ ਕੇ ਰਾਸ਼ਟਰੀ ਮੀਡੀਆ ਦੇ ਮੁਖਾਤਬ ਹੋ ਕੇ ਸਾਰੇ ਅੰਕੜੇ ਜਾਰੀ ਕਰਦੇ, ਅੰਕੜੇ ਹਾਲਾਂਕਿ ਸਹੀ ਤਰੀਕੇ ਦੇ ਸਰਕਾਰ ਕੋਲੇ ਵੀ ਹਾਲੇ ਤੱਕ ਉਪਲਬਧ ਨਹੀਂ ਹੈਨਗੇ, ਪਰੰਤੂ ਮੋਟੇ ਰੂਪ ਦੇ ਵਿੱਚ ਜਿਹੜੀਆਂ ਚੀਜ਼ਾਂ ਗਿਣਤੀਆਂ ਮਿਣਤੀਆਂ ਦੇ ਰਾਹੀਂ ਕੱਢੀਆਂ ਜਾ ਸਕਦੀਆਂ ਨੇ, ਜਿੱਦਾਂ 3.5 ਲੱਖ ਏਕੜ ਦੇ ਕਰੀਬ ਜਿਹੜੀ ਸਾਡੀ ਫਸਲ ਹੈ ਉਹ ਖਤਮ ਹੋ ਗਈ, ਬਰਬਾਦ ਹੋ ਗਈ। 500 ਤੋਂ ਵੱਧ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਪਾਣੀ ਫਿਰ ਗਿਆ, ਉਹ ਘਰ ਰਹਿਣ ਯੋਗ ਨਹੀਂ ਰਹੇ ਕਿਉਂਕਿ ਨੀਹਾਂ ਦੇ ਵਿੱਚ ਪਾਣੀ ਪੈ ਗਿਆ, ਨੀਹਾਂ ਹੁਣ ਮਜ਼ਬੂਤ ਨਹੀਂ ਰਹਿਣਗੀਆਂ। ਜਿਹਨਾਂ ਘਰਾਂ ਦੇ ਵਿੱਚ 6-6 7-7 ਦਿਨ, 10 ਦਿਨ, 11 ਤਰੀਕ ਤੋਂ 10 ਤਰੀਕ ਤੋਂ ਲਗਾਤਾਰ ਇਹ ਤਰਾਸਦੀ ਚੱਲ ਰਹੀ ਹੈ, ਜਿਨ੍ਹਾਂ ਘਰਾਂ ਦੇ ਵਿੱਚ ਇੰਨੇ ਇੰਨੇ ਦਿਨ ਪਾਣੀ ਖੜ੍ਹ ਗਿਆ ਉਹ ਘਰ ਕਦੋਂ ਮਜ਼ਬੂਤ ਹੋਣਗੇ? ਔਰ ਜਿਹੜੇ ਲੋਕਾਂ ਦੇ ਹਿੱਸੇ ਹਰ ਸਾਲ ਦਾ ਉਜਾੜਾ ਲਿਖਿਆ ਜਾਂ ਇੱਕ ਸਾਲ ਛੱਡ ਕੇ ਫਿਰ ਪਾਣੀ ਆ ਕੇ ਹੜ੍ਹਾਂ ਦੀ ਮਾਰ ਦੇ ਨਾਲ, ਕਦੇ ਰਾਵੀ ਦੀ ਮਾਰ, ਕਦੇ ਬਿਆਸ ਦੀ ਮਾਰ, ਕਦੇ ਸਤਲੁਜ ਦੀ ਮਾਰ, ਜਿਨ੍ਹਾਂ ਦੇ ਹਿੱਸੇ ਦੇ ਵਿੱਚ ਇਹ ਉਜਾੜਾ ਲਿਖਿਆ, ਕੀ ਕਦੇ ਉਹਨਾਂ ਦੀ ਖਬਰ ਤੁਸੀਂ ਰਾਸ਼ਟਰੀ ਮੀਡੀਆ ਦੇ ਵਿੱਚ ਪੜ੍ਹੀ ਹੈ ਜਾਂ ਅੰਕੜਾ ਕੋਈ ਇੱਦਾਂ ਦਾ ਵੇਖਿਆ ਹੈ ਜਿਹੜਾ ਪੰਜਾਬ ਸਰਕਾਰ ਨੇ ਜਾਰੀ ਕਰਕੇ ਰਾਸ਼ਟਰੀ ਧਿਆਨ ਖਿੱਚਿਆ ਹੋਵੇ ਪੰਜਾਬ ਦੇ ਵੱਲ? ਬਿਲਕੁਲ ਨਹੀਂ। ਹਾਲਾਂਕਿ ਜਿਹੜੀਆਂ ਰਾਸ਼ਟਰੀ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ ਨੇ ਉਸ ਦੇ ਵਿੱਚ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਜਾਂ ਉੱਤਰਾਖੰਡ ਦੇ ਵਿੱਚ ਹੋਣ ਵਾਲਾ ਕੁਦਰਤੀ ਨੁਕਸਾਨ ਜਿਹੜਾ ਹੈ, ਚਾਹੇ ਉਹ ਬੱਦਲ ਫਟਣ ਜਾਂ ਢਿੱਗਾਂ ਡਿੱਗਣ ਕਾਰਨ ਹੋਵੇ ਜਾਂ ਮਲਬੇ ਦਾ ਰੁੜ ਕੇ ਜਾਂ ਖਿਸਕ ਕੇ ਆ ਕੇ ਨੁਕਸਾਨ ਕਰ ਦੇਣਾ ਹੋਵੇ, ਉਹ ਖਬਰਾਂ ਜ਼ਰੂਰ ਛਪਦੀਆਂ ਨੇ, ਪਰੰਤੂ ਪੰਜਾਬ ਦੀ ਤਰਾਸਦੀ ਬਿਲਕੁਲ ਨਹੀਂ ਛਪਦੀ। ਇਸੇ ਕਰਕੇ ਕੇਂਦਰੀ ਮੰਤਰੀ ਵੀ ਜਾਂ ਕੇਂਦਰ ਦੀ ਸਰਕਾਰ ਵੀ ਇਸ ਨੂੰ ਉਸ ਤਰੀਕੇ ਨਾਲ ਸੀਰੀਅਸ ਨਹੀਂ ਲੈ ਰਹੀ ਹੈ। ਅਗਲੀ ਗੱਲ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਜਦੋਂ ਇੱਕ ਦੋ ਦਿਨ ਪਹਿਲਾਂ ਚੇਨਈ ਗਏ ਸੀ, ਜਿਹੜੇ ਬਹੁਤ ਸਾਰਾ ਚਰਚਾ ਦਾ ਵਿਸ਼ਾ ਬਣਿਆ ਸੀ, ਜਿਹੜਾ ਉਹਨਾਂ ਨੇ ਮੁੱਖ ਮੰਤਰੀ ਬ੍ਰੇਕਫਾਸਟ ਸਕੀਮ ਲਾਗੂ ਕੀਤੀ ਸੀ, ਮੁੱਖ ਮੰਤਰੀ ਨਾਸ਼ਤਾ ਯੋਜਨਾ ਜਿਹੜੀ ਉਹਨਾਂ ਨੇ ਉੱਥੇ ਜਾ ਕੇ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ ਸ਼ੁਰੂ ਕੀਤੀ ਸੀਗੀ ਐਮ.ਕੇ. ਸਟਾਲਿਨ ਹੋਰਾਂ ਦੇ ਕੋਲੇ, ਕੀ ਉੱਥੋਂ ਦੀ ਪ੍ਰੈਸ ਦੇ ਨਾਲ ਸਿਰਫ ਮੁੱਖ ਮੰਤਰੀ ਸਾਹਿਬ ਇਹੋ ਗੱਲ ਕਰਕੇ ਆਏ ਨੇ ਕਿ ਹਾਂ, ਤੁਹਾਡੀ ਇਹ ਸਕੀਮ ਬਹੁਤ ਵਧੀਆ ਹੈ, ਤੁਹਾਡਾ ਸਾਂਭਰ, ਤੁਹਾਡਾ ਡੋਸਾ ਬਹੁਤ ਵਧੀਆ ਸੀ, ਤੁਹਾਡੀਆਂ ਇਡਲੀਆਂ ਬਹੁਤ ਵਧੀਆ ਸੀ ਅਤੇ ਅਸੀਂ ਵੀ ਇਹ ਮੌਕੇ ਤਲਾਸ਼ਾਂਗੇ, ਸੰਭਾਵਨਾਵਾਂ ਤਲਾਸ਼ਾਂਗੇ ਕਿ ਪੰਜਾਬ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਜਾ ਸਕੇ? ਜਾਂ ਇਸ ਤੋਂ ਬਿਨਾਂ ਉੱਥੋਂ ਦੀ ਪ੍ਰੈਸ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਐਦਾਂ ਦੀ ਗੱਲ ਵੀ ਕੀਤੀ ਹੈ ਕਿ ਪੰਜਾਬ ਸਾਰੇ ਦਾ ਸਾਰਾ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, 8 ਜ਼ਿਲ੍ਹੇ ਤਾਂ ਖਾਸ ਤੌਰ ਦੇ ਉੱਤੇ ਪੰਜਾਬ ਦੇ ਇਸ ਵਕਤ ਲਾਲ ਨਿਸ਼ਾਨ ਤੋਂ ਉੱਪਰ ਨੇ, ਯਾਨੀ ਕਿ ਉਹਨਾਂ ਦੇ ਉੱਤੇ ਤਾਂ ਖਤਰਾ ਪੂਰਾ ਹੈ ਹੀ ਹੈ 100%। ਦੂਜਾ, ਕੱਲ੍ਹ ਰਾਤ ਘੱਗਰ ਵੀ ਆਪਣੇ ਉਫਾਨ ਤੇ ਆ ਗਿਆ। ਘੱਗਰ ਦੇ ਵਿੱਚ ਵੀ ਪਾਣੀ ਇਸ ਪੱਧਰ ਦਾ ਫੈਲਿਆ ਹੋਇਆ ਕਿ ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਸੰਗਰੂਰ, ਉਸ ਤੋਂ ਅੱਗੇ ਮਾਨਸਾ ਦਾ ਇਲਾਕਾ ਜਿਹੜਾ ਹੈ ਉਹ ਵੀ ਖਤਰੇ ਦੇ ਵਿੱਚ ਆ ਗਿਆ, ਜਿੱਥੋਂ ਜਿੱਥੋਂ ਘੱਗਰ ਨਿਕਲ ਕੇ ਜਾਂਦਾ। ਯਾਨੀ ਕਿ ਜੇਕਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਨਾ ਘਟਿਆ ਤਾਂ ਪੰਜਾਬ ਨੂੰ ਚਾਰੇ ਪਾਸਿਓਂ ਪਾਣੀ ਨੇ ਵਲਗਣ ਪਾ ਲੈਣੀ ਆ। ਉਧਰੋਂ ਮਾਝਾ ਸਾਰਾ ਡੁੱਬਿਆ ਪਿਆ, ਦੁਆਬੇ ਦਾ ਕੁਝ ਏਰੀਆ ਡੁੱਬਿਆ ਪਿਆ, ਥੋੜ੍ਹਾ ਜਿਹਾ ਏਰੀਆ ਦੁਆਬੇ ਦਾ, ਫਾਜ਼ਿਲਕਾ ਤੇ ਫਿਰੋਜ਼ਪੁਰ ਮਾਲਵੇ ਦੇ ਵਿੱਚ ਹੀ ਆਉਂਦੇ ਨੇ, ਤੇ ਇੱਧਰੋਂ ਜੇਕਰ ਪਟਿਆਲਾ ਵੀ ਵਿੱਚ ਡੁੱਬ ਜਾਂਦਾ ਹੈ, ਸੰਗਰੂਰ ਮਾਨਸਾ ਦਾ ਇਲਾਕਾ ਵਿੱਚ ਡੁੱਬਦਾ ਹੈ, ਖਨੌਰੀ ਵਾਲਾ ਇਲਾਕਾ ਜੇਕਰ ਡੁੱਬਦਾ ਹੈ, ਤਾਂ ਫਿਰ ਇੱਧਰੋਂ ਮਾਲਵੇ ਦੇ ਆਲੇ ਦੁਆਲੇ ਵੀ ਪਾਣੀ ਦਾ ਗੇੜ ਪੈ ਜਾਣਾ, ਤਾਂ ਨੁਕਸਾਨ ਜਿਹੜਾ ਹੈ ਉਹ ਹੋਰ ਜ਼ਿਆਦਾ ਤੀਖਣ, ਹੋਰ ਜ਼ਿਆਦਾ ਵੱਧ ਕੇ ਹੋ ਸਕਦਾ ਹੈ। ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਕਿ ਜਦੋਂ ਚੇਨਈ ਦੇ ਵਿੱਚ ਗਏ ਸੀਗੇ, ਉੱਥੇ ਵੀ ਰਾਸ਼ਟਰੀ ਪੱਧਰ ਦੀ ਜਿਹੜੀ ਪ੍ਰੈਸ ਹੈ ਉਹ ਸਾਰੀ ਪਹੁੰਚੀ ਹੋਈ ਹੋਏਗੀ, ਉੱਥੇ ਵੀ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੀ ਇਸ ਤਰਾਸਦੀ ਅਤੇ ਕੇਂਦਰ ਸਰਕਾਰ ਦੁਆਰਾ ਕਿਸੇ ਕਿਸਮ ਦੀ ਕੋਈ ਇਮਦਾਦ ਨਾ ਕੀਤੇ ਜਾਣ ਦੀ ਗੱਲ ਕਰਨੀ ਚਾਹੀਦੀ ਸੀ, ਤਾਂ ਜੋ ਇਹ ਖਬਰ, ਪੰਜਾਬ ਦਾ ਇਹ ਦਰਦ, ਪੰਜਾਬ ਦਾ ਇਹ ਦੁੱਖ ਰਾਸ਼ਟਰੀ ਮੀਡੀਆ ਦੇ ਸਾਹਮਣੇ ਵੀ ਆਉਂਦਾ, ਭਾਰਤ ਦੇ ਹੋਰ ਸੂਬਿਆਂ ਦੇ ਲੋਕਾਂ ਦੇ ਸਾਹਮਣੇ ਵੀ ਆਉਂਦਾ ਅਤੇ ਘੱਟੋ ਘੱਟ ਕੇਂਦਰ ਸਰਕਾਰ ਨੂੰ ਸਿਰ ਝੁਕਾ ਕੇ ਹੀ ਪੰਜਾਬ ਦੀ ਇਸ ਤਰਾਸਦੀ ਨੂੰ ਰਾਸ਼ਟਰੀ ਆਪਦਾ ਜਾਂ ਨੈਸ਼ਨਲ ਡਿਜ਼ਾਸਟਰ ਹੁਣ ਤੱਕ ਐਲਾਨ ਦਿੱਤਾ ਜਾਣਾ ਚਾਹੀਦਾ ਸੀ। ਸੋ ਪੰਜਾਬ ਇਸ ਵਕਤ ਇਹ ਚਾਹੁੰਦਾ ਹੈ ਕਿ ਤੁਰੰਤ ਪ੍ਰਭਾਵ ਦੇ ਨਾਲ ਪੰਜਾਬ ਸਰਕਾਰ ਇੱਕ ਅੰਕੜਾ ਜਾਰੀ ਕਰੇ ਪ੍ਰੈਸ ਕਾਨਫਰੰਸ ਦੇ ਰਾਹੀਂ, ਜਿਹੜੀ ਪ੍ਰੈਸ ਕਾਨਫਰੰਸ ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਨੂੰ ਮੁਖਾਤਬ ਹੋਵੇ ਅਤੇ ਰਾਸ਼ਟਰੀ ਮੀਡੀਆ ਨੂੰ ਮੁਖਾਤਬ ਹੋਵੇ ਅਤੇ ਤੁਰੰਤ ਪ੍ਰਭਾਵ ਦੇ ਨਾਲ ਪੰਜਾਬ ਦੇ ਲੋਕਾਂ ਵੱਲੋਂ ਪੰਜਾਬ ਸਰਕਾਰ ਦੇ ਰਾਹੀਂ ਰਾਜਪਾਲ ਹੁੰਦੇ ਹੋਏ, ਸਾਡੇ ਗਵਰਨਰ ਦੇ ਰਾਹੀਂ ਹੁੰਦੇ ਹੋਏ ਇਹ ਮੰਗ ਰੱਖਣੀ ਚਾਹੀਦੀ ਹੈ ਕਿ ਸਾਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਰਾਹਤ ਫੰਡ ਹੁੰਦਾ ਹੈ, ਰਿਲੀਫ ਫੰਡ ਹੁੰਦਾ ਹੈ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਜਾਂ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਜਿਹੜਾ ਹੁੰਦਾ ਹੈ, ਉਹ ਤੁਰੰਤ ਪ੍ਰਭਾਵ ਨਾਲ ਜਾਰੀ ਕੀਤਾ ਜਾ ਸਕੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਜ਼ਮੀਨ ਨੂੰ, ਪੰਜਾਬ ਨੂੰ ਮੁੜ ਤੋਂ ਪੈਰਾਂ ਸਿਰ ਕੀਤਾ ਜਾ ਸਕੇ। ਇਸ ਵਕਤ ਪੰਜਾਬ ਇਹ ਚਾਹੁੰਦਾ ਹੈ। ਹਰ ਅਪਡੇਟ ਦੇ ਲਈ ਜੁੜੇ ਰਹੋ the TV NRI ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।